ਹਾਂਜੀ ਬਾਈ ਜੀ, ਰਾਤ ਅੱਗ ਕਿਵੇਂ ਲੱਗੀ ਹੈ ਤੇ ਕੀ ਨੁਕਸਾਨ ਹੋਇਆ ਇਹਨਾਂ ਦਾ ਦੱਸੋ।
ਇਹਨਾਂ ਦਾ ਜੀ ਰਾਤ ਹਵਾ ਤੇਜ਼ ਕਰਕੇ ਜੀ ਤੇ ਜਿਹੜੀਆਂ ਬਿਜਲੀ ਵਾਲੀਆਂ ਤਾਰਾਂ ਉਹਦੇ ਸ਼ਾਰਟ ਦੇ ਨਾਲ ਜੀ ਇਹਨਾਂ ਦੇ ਉਹ ਉੱਥੇ ਟਾਂਗਰ ਆ ਜਿਹੜਾ ਆਪਣੀ ਜ਼ਮੀਨ ਆ, ਇਹਦੇ ਤੂੜੀ ਬਣੀ ਹੋਈ ਸੀ, ਕੱਲਾ ਟਾਂਗਰ ਸੀਗਾ ਜੀ, ਉਹਦੀਆਂ ਤਾਰਾਂ ਦੀ ਸ਼ਾਰਟ ਦੇ ਨਾਲ ਅੱਗ ਲੱਗ ਗਈ ਟਾਂਗਰ ਨੂੰ। ਇਹ ਇੱਥੇ ਜ਼ਮੀਨ ਦੇ ਵਿੱਚ ਬੈਠੇ ਸੀਗੇ ਜੀ ਤੇ ਹਵਾ ਤੇਜ਼ ਕਰਕੇ ਅੱਗ ਇਹਨਾਂ ਦੇ ਘਰਾਂ ਦੇ ਕੋਲੇ ਜਿਹੜੀਆਂ ਝੁੱਗੀਆਂ ਇੱਥੇ ਆ ਗਈ। ਆ ਕੇ ਜਿਹੜੇ ਆਂਢ ਗੁਆਂਢ ਇਹਨਾਂ ਨੇ ਵਿਚਾਰੇ ਰੌਲਾ ਪਾਇਆ, ਸਾਨੂੰ ਪਤਾ ਲੱਗਾ ਉੱਥੇ ਵੀ ਅੱਗ ਲੱਗ ਗਈ। ਅਸੀਂ ਵੀ ਆਏ ਭੱਜ ਕੇ ਇਹਨਾਂ ਦੇ ਨਾਲ, ਇੱਥੇ ਅਸੀਂ ਸਮਾਨ ਆ ਕੇ ਕਢਾਇਆ। ਹੋਰ ਘਰਾਂ ਦੇ ਆ ਮੁੰਡਿਆਂ ਨੇ ਧੰਨਵਾਦ ਕਰਦੇ ਇਹਨਾਂ ਨੇ ਜਿਹੜੇ ਆਏ ਭੱਜ ਕੇ। ਇਹਨਾਂ ਦੇ ਕਾਫੀ ਨੁਕਸਾਨ ਹੋਇਆ, ਕੋਈ ਤਰਪਾਲਾਂ ਤਰਪੂਲਾਂ ਹੋਰ ਜਿਹੜਾ ਲੀੜਾ ਕੱਪੜਾ, ਪੈਸੇ ਵੀ, ਇਹਨਾਂ ਦੀ ਕਰੰਸੀ ਆ ਜਿਹੜੀ, ਨੋਟ ਸੜੇ ਹੋਏ ਆ, ਦਿਖਾਓ ਮਾੜਾ ਜਿਹਾ। ਆਹ ਦੇਖੋ ਜੀ, ਆਹ ਇਹਨਾਂ ਦੇ ਨੋਟ ਸੜੇ ਹੋਏ ਆ ਜੀ। ਤੇ ਇਸ ਕਰਕੇ ਗਰੀਬ ਆਦਮੀ ਹੈ ਜੀ, ਇਹਨਾਂ ਦੀ ਸਹਾਇਤਾ ਕੀਤੀ ਜਾਵੇ। ਬਾਕੀ ਪਟਵਾਰੀ ਸਾਹਿਬ ਵੀ ਆਉਂਦੇ ਆ, ਮੈਂ ਦੂਜਾ ਪਟਵਾਰੀ ਸਾਹਿਬ ਨੂੰ ਚੌਂਕੀਦਾਰ ਦੇ ਹੋਣ ਦੇ ਨਾਤੇ ਮੈਂ ਪਟਵਾਰੀ ਸਾਹਿਬ ਨੂੰ ਹੀ ਫੋਨ ਲਾਇਆ ਤੇ ਆਉਂਦੇ ਆ ਪਟਵਾਰੀ ਸਾਹਿਬ ਵੀ ਰੋਜ਼ ਨਾ ਚ
ਹੋਰ ਵੀ ਨੁਕਸਾਨ ਹੋਇਆ ਜਿਵੇਂ ਤੁਸੀਂ ਦੱਸ ਰਹੇ ਸੀ ਇਹਨਾਂ ਦੇ ਭਾਂਡੇ ਭੁੰਡੇ?
ਹਾਂਜੀ, ਬਾਕੀ ਆ ਪਿੰਡ ਵਾਲੇ ਜੀ ਭਾਂਡੇ ਲੈ ਗਏ ਜਿਹੜੇ ਨਸ਼ੇੜੀ ਸੀਗੇ। ਇਹਨਾਂ ਦੀ ਬਹੁਤ ਮਾੜੀ ਗੱਲ ਹੈ, ਘਟੀਆ ਕਾਰਨ ਇਹਨਾਂ ਨੇ ਇਹ ਗੱਲ ਕੀਤੀ ਹੈ। ਜਿਹੜੇ ਇਹਨਾਂ ਦੇ ਭਾਂਡੇ, ਇਹਨਾਂ ਦੇ ਤਾਂ ਪਸ਼ੂਆਂ ਨੂੰ ਵੀ ਪੈ ਗਏ, ਜਿਹੜੇ ਨਸ਼ੇੜੀ ਤਵੇ ਵੀ ਲੈ ਗਏ ਚੱਕ ਕੇ ਇਹਨਾਂ ਦੇ।
3 ਵਜੇ ਤੜਕੇ ਪਸ਼ੂਆਂ ਨੂੰ ਪੈ ਗਏ,
ਤੜਕੇ 3 ਵਜੇ ਇਹਨਾਂ ਦੇ ਦੱਸਣ ਦੀ ਗੱਲ ਹੈ ਵੀ ਇਹਨਾਂ ਦੇ ਪਸ਼ੂ ਵੀ ਖੋਲਣ ਪੈ ਗਏ ਤੜਕੇ 3 ਵਜੇ।
ਪਸ਼ੂ ਖੋਲਣ ਪੈ ਗਏ ਸੀ
ਇਹਨਾਂ ਦੇ ਪ੍ਰਾਂਤਾਂ ਸੀ ਪਿੱਤਲ ਦੇ ਭਾਂਡੇ ਲੈ ਗਏ ਪਿੰਡ ਵਾਲੇ ਜਿਹੜੇ ਇੱਥੇ ਦੇ ਨਸ਼ੇੜੀ ਸੀਗੇ। ਪਰ ਬਹੁਤ ਮਾੜੀ ਗੱਲ ਹੈ ਇਹ, ਐ ਨਹੀਂ ਕਰਨਾ ਚਾਹੀਦਾ, ਕੁਦਰਤ ਦਾ ਕਹਿਰ ਹੈ ਇਹ। ਸੋ ਅਸੀਂ ਬੇਨਤੀ ਕਰਦੇ ਵੀ ਇਹਨਾਂ ਦੀ ਮਾੜੀ ਮੋਟੀ ਕੋਈ ਸਹਾਇਤਾ ਕੀਤੀ ਜਾਵੇ।
ਮੰਜੇ ਮੁੰਜੇ ਮੱਚੇ ਉਹ ਵੇਖ ਲਓ ਥੋੜ੍ਹਾ ਜੀ।
ਪ੍ਰਤੱਖਦਰਸ਼ੀਆਂ ਦੇ ਮੁਤਾਬਕ ਕਿਉਂਕਿ ਇਹ ਬਿਜਲੀ ਘਰ ਇੱਥੇ ਬਿਲਕੁਲ ਨੇੜੇ ਆ, ਸਾਹਮਣੇ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ, ਇੱਥੋਂ ਖੰਭਿਆਂ ਦੀਆਂ ਤਾਰਾਂ ਦੀਆਂ ਜਿਹੜੀਆਂ ਲਾਈਨਾਂ ਨੇ, ਇੱਕ ਤਰ੍ਹਾਂ ਦਾ ਜਾਲ ਵਿਛਿਆ ਹੋਇਆ ਚਾਰੇ ਪਾਸੇ। ਤੁਹਾਨੂੰ ਮੈਂ ਦਿਖਾ ਦੇਣਾ ਲਾਈਵ ਜਿਹੜੀਆਂ ਤਸਵੀਰਾਂ ਨੇ। ਅੱਗ ਲੱਗਣ ਦਾ ਜਿਹੜਾ ਕਾਰਨ ਇਹੀ ਦੱਸਿਆ ਜਾ ਰਿਹਾ ਕਿ ਰਾਤ ਕਿਉਂਕਿ ਹਨੇਰੀ ਤੂਫਾਨ ਬਹੁਤ ਜ਼ਿਆਦਾ ਸੀ ਤੇ ਇਹਨਾਂ ਤਾਰਾਂ ਦਾ ਹੀ ਇੱਕ ਦੂਜੇ ਨਾਲ ਟਕਰਾਉਣ ਕਰਕੇ ਹਵਾ ਦੇ ਵਿੱਚ ਬਾਅਦ 'ਚ ਤਾਂ ਬਿਜਲੀ ਕਹਿ ਰਿਹਾ ਕਿ ਬੰਦ ਕਰ ਦਿੱਤੀ ਗਈ ਸੀ, ਪਰ ਆਹ ਜਿਹੜੀ ਲੋਕੇਸ਼ਨ ਹੈਗੀ ਹੈ, ਜਿਹੜੀਆਂ ਸਾਹਮਣੇ ਤੁਹਾਨੂੰ ਦਿਖ ਰਹੇ ਆ ਖੰਭੇ ਹੈ ਨਾ, ਇੱਥੋਂ ਅੱਗ ਲੱਗੀ ਜਿਹੜੀ ਸਟਾਰਟ ਦੱਸੀ ਗਈ ਹੈ। ਪਹਿਲਾਂ ਵੀ ਅੱਗ ਲੱਗੀ ਹੈ, ਫਿਰ ਉਹਨਾਂ ਨੇ ਕਿਸੇ ਨੇ ਆ ਕੇ ਪਾਣੀ ਪਾ ਕੇ ਬੁਝਾਉਣ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਹਵਾ ਇੰਨੀ ਤੇਜ਼ ਸੀਗੀ ਕਿ ਜਿਹੜਾ ਉਹ ਚੀਜ਼ਾਂ ਨੇ ਕਾਬੂ ਨਹੀਂ ਹੋਈਆਂ, ਕੰਟਰੋਲ ਨਹੀਂ ਹੋਈਆਂ। ਆਹ ਉਹ ਜਗ੍ਹਾ ਹੈਗੀ ਹੈ, ਲੋਕੇਸ਼ਨ ਜਿੱਥੋਂ ਅੱਗ ਚੱਲੀ ਹੈ ਔਰ ਅੱਗ ਚੱਲਦੇ ਚੱਲਦੇ ਉਹ ਸਾਹਮਣੇ ਜਿਹੜੀਆਂ ਤੁਹਾਨੂੰ ਪਿੱਛੇ ਦੂਰ ਝੁੱਗੀਆਂ ਦਿਖਾਈ ਦੇ ਰਹੀਆਂ, ਉਹਨਾਂ ਝੁੱਗੀਆਂ ਤੱਕ ਇਹ ਅੱਗ ਜਾਂਦੀ ਹੈ ਔਰ ਇਸ ਅੱਗ ਦੇ ਵਿੱਚ ਉਹਨਾਂ ਦਾ ਕਾਫੀ ਨੁਕਸਾਨ, ਮਾਲੀ ਨੁਕਸਾਨ ਹੋਇਆ। ਬੱਚਿਆਂ ਦੇ ਵਾਲ ਸੜੇ ਆ, ਪਸ਼ੂਆਂ ਦੇ ਵਾਲ ਸੜ ਗਏ ਆ, ਮੰਜੇ, ਬਿਸਤਰੇ, ਕੱਪੜੇ, ਲੀੜੇ ਬਹੁਤ ਕੁਝ ਸੜਿਆ। ਨਗਦ ਪੈਸੇ ਜਿਹੜੇ ਨੇ ਉਹ ਵੀ ਉਹਨਾਂ ਦੇ ਸੜ ਗਏ, ਨੁਕਸਾਨ ਹੋਇਆ ਗਰੀਬ ਬੰਦੇ ਨੇ। ਮੌਕੇ ਤੇ ਦੱਸਿਆ ਜਾ ਰਿਹਾ ਕਿ ਪਟਵਾਰੀ ਜਿਹੜੇ ਹਲਕਾ ਨੇ ਉਹ ਆ ਰਹੇ ਆ, ਜਾ ਕੇ ਸ਼ਾਇਦ ਨੁਕਸਾਨ ਦਾ ਕੋਈ ਆਪਦਾ ਐਸਟੀਮੇਟ ਲੈ ਕੇ ਜਾਣਗੇ। ਹੋ ਸਕਦਾ ਇਹਨਾਂ ਗਰੀਬਾਂ ਨੂੰ ਕੋਈ ਮੁਆਵਜ਼ਾ ਮਿਲ ਜੇ, ਪਰ ਕਿਉਂਕਿ ਇਹਨਾਂ ਦਾ ਕੋਈ ਪੱਕਾ ਟਿਕਾਣਾ ਨਹੀਂ ਹੈ, ਇਹ ਦਿੱਕਤ ਆ ਵੀ ਸਕਦੀ ਹੈ ਕਿ ਹੋ ਸਕਦਾ ਕਿ ਪੱਕਾ ਟਿਕਾਣਾ ਨਾ ਹੋਣ ਕਰਕੇ ਇਹਨਾਂ ਨੂੰ ਕੋਈ ਮੁਆਵਜ਼ਾ ਨਾ ਵੀ ਮਿਲੇ। ਖਾਨਾ ਪੂਰਤੀ ਵਾਲੀ ਕੰਮ ਵੀ ਹੋ ਸਕਦਾ। ਪਟਵਾਰੀ ਦਾ ਆਉਣਾ, ਸਰਕਾਰ ਦਾ ਨੁਮਾਇੰਦਾ ਜ਼ਰੂਰ ਆ ਰਿਹਾ, ਪਰ ਅੱਗ ਲੱਗਣ ਦੀ ਜਿਹੜੀ ਲੋਕੇਸ਼ਨ ਹੈ ਜਿੱਥੇ ਇਸ ਟਾਈਮ ਆਪਾਂ ਖੜੇ ਹੋਏ ਹਾਂ, ਤਾਰਾਂ ਦਾ ਜਾਲ ਹੈ, ਖੰਭਿਆਂ ਦਾ ਜਾਲ ਵਿਛਿਆ ਹੋਇਆ। ਬਿਜਲੀ ਘਰ ਨੇੜੇ ਹੋਣ ਕਰਕੇ ਬਾਅਦ ਚ ਦੱਸਿਆ ਜਾ ਰਿਹਾ ਕਿ ਬਿਜਲੀ ਬੰਦ ਕਰਤੀ ਸੀ, ਪਰ ਉਸ ਤੋਂ ਪਹਿਲਾਂ ਇੱਥੋਂ ਅੱਗ ਲੱਗ ਚੁੱਕੀ ਸੀ ਔਰ ਅੱਗ ਫੈਲ ਚੁੱਕੀ ਸੀ। ਹਵਾ ਬਹੁਤ ਜ਼ਿਆਦਾ ਤੇਜ਼ ਸੀ, ਤੂਫਾਨ ਬਹੁਤ ਤੇਜ਼ ਸੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਅੱਗ ਲੱਗੀ, क्या नुकसान हुआ?
ਅਸੀਂ ਰੋਟੀ ਰਾਟੀ 10 ਵਜੇ ਖਾਇਆ। 10 ਵਜੇ ਖਾ ਕੇ ਥੋੜੇ ਥੋੜੇ ਬੱਚੇ ਸੋਇਆ, ਕੋਈ ਜਾਗਦਾ ਸੀਗਾ, ਕੋਈ ਸੌ ਗਿਆ ਸੀ। ਵਹੀਂ ਉੱਥੇ ਪੇ ਇੱਕ आग की चिनगिया ਡਿੱਗੀ, ਡਿੱਗ ਕੇ आग लग गई। किसी ने ਦੱਸਿਆ ਕਿ आग लगी, आग लगी। ਅਸੀਂ ਚੱਕਣੇ ਲੱਗੇ, ਸਾਰਾ ਚੱਕ ਚੱਕ ਕੇ, ਚੱਕ ਚੱਕ ਕੇ ਉੱਠਿਆ ਨਹੀਂ ਗਿਆ, ਉੱਠਿਆ ਨਹੀਂ ਗਿਆ। ਅੱਧਾ ਸਾਮਾਨ ਇੱਥੇ, ਅੱਧਾ ਬੰਦੇ, ਅੱਧੇ ਬੱਚੇ ਸਾਰੇ ਇਸੀ में ਪਏ ਸੀਗੇ। ਅਸੀਂ ਵੀ ਤਿੰਨ ਬੱਚੇ ਤਾਂ ਅੱਗੇ ਸੀਗੇ। ਅਸੀਂ, ਮੇਰਾ ਮੁੰਡਾ, ਮੇਰੀ ਲੜਕੀ, ਅਸੀਂ ਅੱਗੇ ਤੇ ਖੜੇ ਸੀਗੇ, ਅੱਗੇ 'ਚ ਖੜੇ ਸੀਗੇ। ਇੱਕ ਰੇੜੀ, ਇੱਕ ਇਹ ਬੱਚਾ, ਇੱਕ ਮੰਜਾ, ਅਸੀਂ ਇੱਥੇ ਪਏ। ਇਹ ਲੋਕੀ ਆਏ ਪਿੰਡ ਵਾਲੇ, ਕਿਹਾ ਕਿ ਮਦਦ ਕਰੋ, ਮਦਦ ਕਰੋ। ਇੱਧਰ ਸੇ, ਇੱਧਰ ਸੇ ਸਾਰੇ ਰੇੜੀਆਂ ਭਗਵਾਨ ਨੇ ਬਚਾ ਕੇ ਇੱਧਰ ਨੂੰ ਲੈ ਕੇ ਚਲਾ ਗਿਆ। ਸਾਰਾ ਜਿਤਨਾ ਵੀ ਪੈਸੇ ਜੋੜ ਜੋੜ ਕੇ ਰੱਖਿਆ ਸੀਗਾ, ਮੱਝਾਂ ਵੇਚ ਵੇਚ ਕੇ, ਉਹ ਸਾਰਾ ਸੜ ਗਿਆ।
ਕਿਸੇ ਦਾ ਵੈਸੇ ਨੁਕਸਾਨ ਤਾਂ ਨਹੀਂ ਹੋਇਆ ਜਾਨੀ ਵਾਲੇ?
ਨਹੀਂ, ਜਾਨ ਵਾਲੇ ਤਾਂ ਨਹੀਂ, ਥੋੜਾ ਹੀ ਬੱਚੀ ਸੜਿਆ।
ਬੱਚੇ ਦੇ ਕਿਆ ਕਿੱਥੇ ਨੁਕਸਾਨ ਹੋਇਆ?
ਇਹ ਕਾਨ ਜੜ ਗਏ ਔਰ ਇਹ ਦੋਨੋਂ ਕੰਨ ਬਰ ਗਏ ਔਰ ਬੱਕਰੀਆਂ ਦੇ ਕੰਨ ਬਰ ਗਏ। ਕੁਛ ਦਾ ਬੱਕਰੀਆਂ ਦਾ ਪੈਰ ਸੜ ਗਿਆ, ਮੱਚ ਗਿਆ।
ਪਸ਼ੂਆਂ ਦਾ ਨੁਕਸਾਨ
ਹਾਂ, ਪਸ਼ੂਆਂ ਦਾ ਵੀ ਨੁਕਸਾਨ ਹੋਇਆ। ਇਹ ਬੱਕਰੀਆਂ ਦਾ
ਵੀ ਮਰ ਗਏ।
ਇਹ ਤੇ ਸਾਰਾ, ਇਹ ਸਾਰਾ ਮੱਚਿਆ ਪਿਆ। ਇਹ ਸਾਰਾ ਜਿਤਨੇ ਹੈਗੇ, ਜਿਤਨੇ ਬੱਕਰੀਆਂ ਬੱਕਰੀਆਂ ਹੈ, ਸਾਰੇ ਦਾ ਮੱਚਿਆ ਪਿਆ।
ਮਸੇ ਬਚੇ।